jagbani ਟੀਵੀ ਨਾਲ ਜੁੜੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਅਹਿਮਦਗੜ੍ਹ ਵੈਲਫੇਅਰ ਐਸੋਸੀਏਸ਼ਨ ਦੇ ਵੱਲੋਂ ਅੱਜ ਅਹਿਮਦਗੜ੍ਹ ਵਿਖੇ ਪੰਜਵਾਂ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਦੱਸ ਦਈਏ ਕਿ ਇਹ ਸੰਸਥਾ ਪਿਛਲੇ ਚਾਰ ਸਾਲਾਂ ਤੋਂ ਲਗਾਤਾਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਜਾਂ ਇਹ ਕਹਿ ਸਕਦੇ ਹਾਂ ਹਜ਼ਾਰਾਂ ਯੂਨਿਟਾਂ ਜਿਹੜੀਆਂ ਖੂਨ ਦੀਆਂ ਨੇ, ਉਹ ਲੋੜਵੰਦਾਂ ਤੱਕ ਪਹੁੰਚਣ ਦਾ ਕੰਮ ਕਰਦੀਆਂ ਨੇ। ਇਸ ਵੇਲੇ ਅ, ਦੇਖ ਸਕਦੇ ਹੋ ਕਿ ਅ, ਪਿੱਛੇ ਜਿਹੜਾ ਅ, ਖੂਨਦਾਨ ਕਰਨ ਆਏ ਅ, ਲੋਕਾਂ ਦੇ ਲਈ ਖਾਣ ਪੀਣ ਦੀ ਵੀ ਵਿਵਸਥਾ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਅ, ਇਧਰਲੀ ਸਾਈਡ ਤੁਹਾਡੀ ਜੇਕਰ ਗੱਲ ਕਰਵਾਈਏ ਤਾਂ ਤਕਰੀਬਨ ਅ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹਲੇ ਤੱਕ ਜੋ ਦੁਪਹਿਰ ਦਾ ਸਮਾਂ ਹੈ, ਅ, ਯੂਨਿਟਾਂ ਖੂਨ ਦੀਆਂ ਦਾਨ ਹੋ ਚੁੱਕੀਆਂ ਨੇ। ਫਿਲਹਾਲ ਦੱਸ ਦਈਏ ਕਿ ਅਹਿਮਦਗੜ੍ਹ ਵੈਲਫੇਅਰ ਐਸੋਸੀਏਸ਼ਨ ਦੀ ਜੋ ਸੰਸਥਾ ਹੈ, ਤਕਰੀਬਨ ਪਿਛਲੇ ਚਾਰ ਸਾਲਾਂ ਤੋਂ ਇਸ ਸ਼ਲਾਘਾਯੋਗ ਉਪਰਾਲਾ ਕਰਦੀ ਆ ਰਹੀ ਹੈ ਤੇ ਅ, ਇਸ ਮੌਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜਾ ਖੂਨਦਾਨ ਵੀ ਕੀਤਾ ਜਾਂਦਾ ਹੈ। ਦੱਸ ਦਈਏ ਕਿ ਅ, ਭਗਤ ਪੂਰਨ ਸਿੰਘ ਦੀ ਯਾਦ ਨੂੰ ਸਮਰਪਿਤ ਅੱਜ ਪੰਦਰਾਂ ਅਗਸਤ ਵਾਲੇ ਦਿਨ ਇਸ ਸੰਸਥਾ ਦੇ ਵੱਲੋਂ ਇਸ ਸ਼ਲਾਘਾਯੋਗ ਉਪਰਾਲਾ ਕੀਤਾ ਗਿਆ। ਇਸ ਮੌਕੇ ਦੱਸ ਦਈਏ ਕਿ ਤਕਰੀਬਨ ਨੌ ਬਲੱਡ ਯੂਨਿਟਾਂ ਜਿਹੜੀਆਂ ਇਸ ਵੇਲੇ ਅ, ਖੂਨਦਾਨ ਦੇ ਲਈ ਸੇਵਾਵਾਂ ਦੇਣ ਪਹੁੰਚੇ ਹੋਏ ਨੇ। ਫਿਲਹਾਲ ਹੈ ਜਿਹੜੀ ਅ, ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਆ। ਮੈਡਮ, ਕੀ ਨਾਮ ਹੈ ਜੀ ਤੁਹਾਡਾ?
ਦਲਜੀਤ ਕੌਰ ਜੀ।
ਅ, ਕਿਹੜੀ ਜਗ੍ਹਾ ਤੋਂ ਆਏ ਆ?
ਸਿਵਲ ਹਸਪੀਟਲ ਮਲੇਰਕੋਟਲਾ ਤੋਂ ਸਰ।
ਮਲੇਰਕੋਟਲਾ ਤੋਂ।
ਹਾਂਜੀ।
ਤੇ ਅ, ਸੁਣਨ ਦੇ ਵਿੱਚ ਆਇਆ ਕਿ ਬਹੁਤ ਵਿਸ਼ਾਲ ਜਿਹੜਾ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਹੈ, ਤਕਰੀਬਨ ਨੌ ਦੇ ਕਰੀਬ ਬਲੱਡ ਜਿਹੜੀਆਂ ਯੂਨਿਟਾਂ ਲੈਣ ਵਾਲੀਆਂ ਨੇ ਤੇ ਟੀਮ ਪਹੁੰਚੀ ਹੋਈ ਹੈ ਤੁਹਾਡੀ।
ਹਾਂਜੀ ਸਰ, ਨੌ ਤੋਂ ਟਾਈਮ ਨੌ ਵਜੇ ਤੋਂ ਪਹੁੰਚ ਗਏ ਸੀ ਅਸੀਂ। ਕਾਫੀ ਲੋਕ ਸਾਡੇ ਕੋਲ ਡੋਨਰ ਆਏ ਹੈਗੇ, ਬਹੁਤ ਉਹਨਾਂ ਨੇ ਐਕਸਾਈਟਮੈਂਟ ਨਾਲ ਬਲੱਡ ਦਿੱਤਾ ਹੈਗਾ ਤਾਂ ਜੋ ਲੋਕਾਂ ਦੀ ਹੈਲਪ ਹੋ ਸਕੇ, ਮ- ਬੁਰੇ ਟਾਈਮ ਦੇ ਵਿੱਚ ਹਰ ਇੱਕ ਨੂੰ ਬਲੱਡ ਮਿਲ ਸਕੇ ਤੇ ਕੋਈ ਇਹਦੇ ਵਿੱਚ ਉਹ ਨਹੀਂ ਕੀਤਾ ਗਿਆ ਬੇਵਜ੍ਹਾ ਬੇ ਬਿਨਾਂ ਕਹੇ ਸਾਡੇ ਕੋਲ ਪਹੁੰਚੇ ਟੀਮ।
ਅੱਛਾ, ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ, ਕਿਉਂਕਿ ਅ, ਜਿਹੜੇ ਨੌਜਵਾਨ ਨੇ ਡਰਦੇ ਬਹੁਤ ਨੇ ਕਿ ਬਲੱਡ ਡੋਨੇਟ ਕਰਨ ਤੋਂ ਕਿ ਕਿਧਰੇ ਕੋਈ ਉਹਨਾਂ ਨੂੰ ਨੁਕਸਾਨ ਨਾ ਹੋ ਜਾਵੇ, ਇਹਦਾ ਫਾਇਦਾ ਕੀ ਹੈ ਨੌਜਵਾਨਾਂ ਨੂੰ ਦੱਸੋ?
ਨਹੀਂ, ਇਹਦਾ ਨੁਕਸਾਨ ਤਾਂ ਕੋਈ ਨਹੀਂ ਹੈਗਾ। ਮਤਲਬ ਇਹੀ ਹੈ ਕਿ ਜਦੋਂ ਆਪਾਂ ਬਲੱਡ ਪਹਿਲੀ ਵਾਰ ਦੇ ਰਹੇ ਹਾਂ, ਪ੍ਰੋਪਰ ਖਾਣਾ ਖਾਧਾ ਹੋਵੇ ਆਪਣਾ ਤੇ ਆਪਾਂ ਹਰ ਚੀਜ਼ ਦਾ ਮਤਲਬ ਆਪਣੇ ਤੇ ਟੈਸਟ ਕਰਨੇ, ਉਹ ਪਹਿਲਾਂ ਨੈਕ ਪੋਜ਼ੀਟਿਵ ਹੋਣੇ ਚਾਹੀਦੇ ਨੇ, ਸਾਰੇ ਸਹੀ ਹੋਣੇ ਚਾਹੀਦੇ ਨੇ, ਪ੍ਰੋਪਰ ਆਪਣਾ ਖਾਣਾ ਖਾ ਕੇ ਤੇ ਹਰ ਮਤਲਬ ਇਹਦੇ ਲਈ ਇਹ ਕਿ ਆਪਾਂ ਟਾਈਮ ਟੂ ਟਾਈਮ ਦੇ ਸਕਦੇ ਹਾਂਗੇ। ਹਾਂਜੀ, Thank you.
ਬਹੁਤ ਬਹੁਤ ਸ਼ੁਕਰੀਆ। ਤੇ ਅ, ਤੁਸੀਂ ਦੇਖਿਆ ਕਿ ਮਾਹਿਰਾਂ ਦੇ ਵੱਲੋਂ ਕਿਹਾ ਗਿਆ ਕਿ ਬਲੱਡ ਡੋਨੇਟ ਕਰਨ ਦੇ ਨਾਲ ਜਿਹੜਾ ਸਰੀਰ ਅ, ਤੰਦਰੁਸਤ ਰਹਿੰਦਾ ਹੈ, ਫਿਲਹਾਲ ਬਿਮਾਰੀਆਂ ਦੇ ਨਾਲ ਵੀ ਲੜਨ ਦੀ ਜਿਹੜੀ ਸਮਰੱਥਾ ਹੈ ਉਹ ਵੱਧ ਜਾਂਦੀ ਹੈ। ਤੇ ਅ, ਸਾਡੇ ਦਰਮਿਆਨ ਫਿਲਹਾਲ ਐਸਡੀਐਮ ਅਹਿਮਦਗੜ੍ਹ ਤੇ ਐਮਐਲਏ ਜਸਵੰਤ ਸਿੰਘ ਗੱਜਣਮਾਜਰਾ, ਹਲਕਾ ਵਿਧਾਇਕ ਅਮਰਗੜ੍ਹ ਤੋਂ ਪਹੁੰਚਣ ਵਾਲੇ ਨੇ ਤੇ ਉਹਨਾਂ ਦੇ ਨਾਲ ਵੀ ਇਸ ਬਾਬਤ ਗੱਲਬਾਤ ਕਰਦੇ ਆ ਕਿ ਉਹਨਾਂ ਦਾ ਕੀ ਕਹਿਣਾ ਹੈ।
ਸਰ, ਅੱਜ ਦੇ ਇਸ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੋਗੇ?
ਅਹਿਮਦਗੜ੍ਹ ਵੈਲਫੇਅਰ ਐਸੋਸੀਏਸ਼ਨ ਰਜਿਸਟਰਡ ਹੈ ਜੀ, ਉਹਨਾਂ ਵੱਲੋਂ ਪੰਜਵਾਂ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ।
ਖੂਨਦਾਨ ਆ ਜਿਹੜਾ, ਮੈਂ ਲਾਸਟ ਕੈਂਪ ਦੇ ਵਿੱਚ ਵੀ ਆਇਆ ਸੀ, ਲਾਸਟ ਈਅਰ ਵੀ ਮੇਰੇ ਕੋਲ ਇੱਥੇ ਐਸਡੀਐਮ ਦਾ ਚਾਰਜ ਸੀ। ਖੂਨਦਾਨ ਨੂੰ ਇੱਕ ਮਹਾਦਾਨ ਮੰਨਿਆ ਜਾਂਦਾ ਹੈ, ਕਿਉਂਕਿ ਇਹ ਜਿਹੜੇ ਕਿਸੇ ਐਕਸੀਡੈਂਟ ਦੇ ਵਿੱਚ ਲੋਕ ਫੱਟੜ ਹੁੰਦੇ ਨੇ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਚਾਉਣ ਦੇ ਵਿੱਚ ਅਹਿਮ ਰੋਲ ਅਦਾ ਕਰਦਾ ਹੈ। ਖੂਨਦਾਨ ਤੋਂ ਵੱਡਾ ਕੋਈ ਦਾਨ ਨਹੀਂ ਹੈਗਾ ਜੀ। ਪੈਸਿਆਂ ਦਾ ਦਾਨ, ਰਾਸ਼ਨ ਦਾ ਦਾਨ, ਉਹ ਤਾਂ ਬੰਦਾ ਹਰ ਇੱਕ ਕਰ ਸਕਦਾ, ਪਰ ਜਿਹੜਾ ਖੂਨਦਾਨ ਹੈ, ਇਹ ਸਭ ਤੋਂ ਅ, ਵਧੀਆ ਦਾਨ ਹੈ। ਮੈਂ ਐਡਾ ਵੱਡਾ ਵਿਸ਼ਾਲ ਕੈਂਪ, ਮੈਨੂੰ ਪਤਾ ਲੱਗਿਆ ਕਿ ਸੱਤ ਸੌ ਪਲੱਸ ਯੂਨਿਟ ਨੇ ਜਿਹੜੇ ਹੁਣ ਤੱਕ ਡੋਨੇਟ ਹੋ ਚੁੱਕੇ ਨੇ ਤੇ ਜਦੋਂ ਤੱਕ ਮੇਰਾ ਖਿਆਲ ਹੈ ਕੈਂਪ ਕੰਪਲੀਟ ਹੋਏਗਾ, ਹਜ਼ਾਰ ਕ੍ਰਾਸ ਕਰ ਜਾਏਗਾ ਇਹ ਯੂਨਿਟ। ਤੇ ਐਡਾ ਵਿਸ਼ਾਲ ਖੂਨਦਾਨ ਕੈਂਪ ਮੈਂ ਤਾਂ ਕਿਤੇ ਆਪਣੀ ਜ਼ਿੰਦਗੀ ਦੇ ਵਿੱਚ ਨਹੀਂ ਦੇਖਿਆ ਤੇ ਇਸ ਲਈ ਜਿਹੜੇ ਅਹਿਮਦਗੜ੍ਹ ਵੈਲਫੇਅਰ ਐਸੋਸੀਏਸ਼ਨ ਰਜਿਸਟਰ ਦੇ ਅਹੁਦੇਦਾਰ ਨੇ, ਉਹ ਵਧਾਈ ਦੇ ਪਾਤਰ ਨੇ। ਰਿੱਕੀ ਸੂਦ ਜੀ ਪ੍ਰਧਾਨ ਜੀ ਤੇ ਹੋਰ ਜਿੰਨੇ ਵੀ ਇਹਨਾਂ ਦੇ ਅਹੁਦੇਦਾਰ ਨੇ, ਬੜੀ ਮਿਹਨਤ ਕਰਦੇ ਨੇ। ਇਹਨਾਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜੀ।
ਵਿਧਾਇਕ ਸਾਹਿਬ, ਅੱਜ ਇੱਕ ਅਹਿਮਦਗੜ੍ਹ ਵਾਸੀਆਂ ਵੱਲੋਂ ਉਪਰਾਲਾ ਕੀਤਾ ਗਿਆ, ਪੰਜਵਾਂ ਖੂਨਦਾਨ ਕੈਂਪ ਲਗਾਇਆ ਗਿਆ ਵਿਸ਼ਾਲ ਰੂਪ ਦੇ ਵਿੱਚ, ਕੀ ਕਹੋਗੇ?
ਬਹੁਤ ਹੀ ਸਾਡੇ ਅਹਿਮਦਗੜ੍ਹ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਬੰਧਕ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਇੱਕ ਬਹੁਤ ਵਿਸ਼ਾਲ ਅ, ਖੂਨਦਾਨ ਕੈਂਪ ਲਾਇਆ ਤੇ ਸੱਤ ਸੌ ਤੋਂ ਉੱਪਰ ਯੂਨਿਟ ਸਾਡੀ ਸੰਗਤ ਨੇ ਦੇ ਦਿੱਤੇ। ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ ਜਿਹੜੇ ਇਹੋ ਜਿਹੇ ਮਹਾਨ ਅ, ਕੰਮ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਨੇ। ਇੱਕ ਖੂਨ ਦੀ ਇੱਕ ਬੂੰਦ ਕਿਸੇ ਦੀ ਜਿੰਦ ਬਚਾ ਸਕਦੀ ਆ ਤੇ ਇਸ ਕਲੱਬ ਦੇ ਰਾਹੀਂ ਵੱਖ-ਵੱਖ ਸੰਸਥਾਵਾਂ ਖੂਨ ਲੈਣ ਆਈਆਂ ਨੇ ਤੇ ਪਤਾ ਨਹੀਂ ਪ੍ਰਮਾਤਮਾ ਨੇ ਕਿੰਨਾ ਲੋਕਾਂ ਨੂੰ ਜੀਵਨ ਦਾਨ ਇਸ ਖੂਨ ਦੇ ਨਾਲ ਬਖਸ਼
ਤੇ ਬਹੁਤ ਸਾਰੇ ਦੇਖੇ ਗਏ ਕਿ ਵਿਧਾਇਕ ਸਾਹਿਬ ਕਿ ਨੌਜਵਾਨਾਂ ਨੇ ਜਿਹੜਾ ਖੂਨਦਾਨ ਕੀਤਾ, ਕੀ ਕਹੋਗੇ?
ਹਾਂ, ਬਿਲਕੁਲ, ਅੱਜ ਦਾ ਸਾਡਾ ਨੌਜਵਾਨ ਬਹੁਤ ਸੁਚੇਤ ਹੈ, ਸਮਾਜ ਸੇਵੀ ਹੈ। ਪਹਿਲਾਂ ਨਾਲੋਂ ਜਿਹੜੇ ਹੁਣ ਦੇ ਨੌਜਵਾਨ ਨੇ, ਉਹ ਸੇਵਾ ਦੇ ਵਿੱਚ ਬਹੁਤ ਐਡਵਾਂਸ ਹੋ ਰਹੇ ਨੇ ਤੇ ਵੱਡੀ ਵੱਡੀ ਸੇਵਾ ਕਰ ਰਹੇ ਨੇ।
ਤੇ ਅਹ, ਕੀ ਕਹੋਗੇ ਹਲਕਾ ਵਾਸੀਆਂ ਨੂੰ ਅੱਜ ਦੇ ਦਾ, ਅਹ, ਇਸ ਪ੍ਰੋਗਰਾਮ ਦੀ ਜੋ ਸ਼ਲਾਘਾ ਬਣਦੀ ਆ, ਉਸ ਪ੍ਰਤੀ ਕੀ ਸੰਦੇਸ਼ ਇਹਨਾਂ ਨੂੰ ਅਹਿਮਦਗੜ੍ਹ ਵਾਸੀਆਂ ਨੂੰ?
ਮੈਂ ਇਹ ਸੰਦੇਸ਼ ਦਿੰਦਾ ਵੀ ਜਿਹੜੇ ਸਮਾਜ ਸੇਵੀ ਨੇ, ਲੋਕਾਂ ਦੀ ਜਿੰਨੀ ਸੇਵਾ ਕਰੀ ਜਾਵੇ ਉਨੀ ਥੋੜੀ ਨੂੰ ਮਨ ਨੂੰ ਵੀ ਸਕੂਨ ਮਿਲਦਾ ਤੇ ਕਿਸੇ ਲੋੜਵੰਦ ਦੀ ਸੇਵਾ ਵੀ ਹੁੰਦੀ।
ਮੈਂ ਡਾਕਟਰ ਜੋਤੀ ਕਪੂਰ, ਐਸਐਮਓ ਸੀਐਚਸੀ ਅਹਿਮਦਗੜ੍ਹ, ਤੇ ਅੱਜ ਇੱਥੇ ਜਿਹੜਾ ਬਹੁਤ ਸ਼ਾਨਦਾਰ ਕੈਂਪ ਲਗਾਇਆ ਅਹਿਮਦਗੜ੍ਹ ਵੈਲਫੇਅਰ ਐਸੋਸੀਏਸ਼ਨ ਨੇ, ਤੇ ਇਹਨਾਂ ਦੇ ਪ੍ਰਧਾਨ ਰਿੱਕੀ ਸੂਦ ਜੀ ਬਹੁਤ ਲੰਬੇ ਅਰਸੇ ਤੋਂ ਸਮਾਜ ਸੇਵਾ ਦੇ ਖੇਤਰ 'ਚ ਜੁੜੇ ਹੋਏ ਨੇ ਔਰ ਖੂਨਦਾਨ ਪ੍ਰਤੀ ਇਹ ਬਹੁਤ ਹੀ ਅ, ਸੰਜੀਦਾ ਹੈਗੇ ਨੇ। ਆਪ ਵੀ ਬਲੱਡ ਡੋਨਰਸ ਰਹੇ ਬਲੱਡ ਡੋਨਰ ਹੈਗੇ ਨੇ ਤੇ ਪੀਰੀਓਡਿਕਲੀ ਇਹੋ ਜਿਹੇ ਖੂਨਦਾਨ ਕੈਂਪ ਲਗਾਈ ਲਗਾਈ ਰੱਖਦੇ ਨੇ।
ਮੈਮ, ਕਈ ਵਾਰ ਨਾ ਕਈ ਲੋਕਾਂ ਦੇ ਮਨ ਦੇ ਵਿੱਚ ਇਹ ਜ਼ਰੂਰ ਹੁੰਦਾ ਹੈ, ਗਲਤਫਹਿਮੀ ਕਹਿ ਸਕਦੇ ਹਾਂ ਜਾਂ ਕੁਝ ਹੋਰ ਭਾਵ ਅ, ਇੱਕ ਵਹਿਮ ਕਹਿ ਸਕਦੇ ਹਾਂ ਕਿ ਖੂਨ ਦੇਣ ਦੇ ਨਾਲ ਬਹੁਤ ਸਾਰੀਆਂ ਪ੍ਰੋਬਲਮ ਆ ਜਾਂਦੀਆਂ ਨੇ, ਕੀ ਕਹੋਗੇ ਇਸ ਬਾਰੇ?
ਕਿਸੇ ਵੀ ਸਿਹਤਮੰਦ ਇਨਸਾਨ ਦੇ ਵਿੱਚ ਅ, ਜਿਹੜਾ ਇੰਨਾ ਇੰਨਾ ਖੂਨ ਹੁੰਦਾ ਹੈ, ਪੰਜ ਸਾਢੇ ਪੰਜ ਲੀਟਰ ਖੂਨ ਹੁੰਦਾ ਹੈ, ਤੇ ਬਲੱਡ ਡੋਨੇਸ਼ਨ ਦੌਰਾਨ ਅਸੀਂ ਸਿਰਫ ਉਹਦਾ ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਐਮ ਐਲ ਤੱਕ ਖੂਨ ਉਹਦਾ ਲੈਂਦੇ ਆ ਤੇ ਇਹ ਜਿਹੜਾ ਖੂਨ ਹੈਗਾ, ਇਹ ਜਿੱਦਾਂ ਹੀ ਕਿਸੇ ਨੇ ਬਲੱਡ ਦਿੱਤਾ, ਉਹਦੇ ਬਾਅਦ ਜਦੋਂ ਉਹਨੂੰ ਅਸੀਂ ਲਿਕੁਇਡ ਦਿੰਨੇ ਆ ਤੇ ਚੌਵੀ ਘੰਟੇ ਦੇ ਵਿੱਚ ਵਿੱਚ ਇਹ ਖੂਨ ਦੀ ਜਿਹੜੀ ਪੂਰਤੀ ਹੋ ਸਕਦੀ ਹੈ। ਤੇ ਕੋਈ ਵੀ ਸਿਹਤਮੰਦ ਇਨਸਾਨ ਹਰ ਤਿੰਨ ਮਹੀਨੇ ਬਾਅਦ ਇੱਕ ਯੂਨਿਟ ਖੂਨ ਜਿਹੜਾ ਹੈ ਬਿਨਾਂ ਕਿਸੇ ਡਰ ਦੇ ਜਾਂ ਬਿਨਾਂ ਕਿਸੇ ਕੰਪਲਿਕੇਸ਼ਨ ਦੇ ਦੇ ਸਕਦਾ ਹੈ।
ਤੇ ਇੱਕ ਮੈਮ, ਕਈ ਵਾਰੀ ਨਾ ਜਿਹੜੇ ਡੋਨੇਟ ਕਰਦੇ ਆ ਡੋਨਰ ਨੇ, ਤਾਂ ਉਹਨਾਂ ਦਾ ਕਹਿਣਾ ਹੁੰਦਾ ਕਿ ਜਦੋਂ ਖੂਨ ਦੇਣਾ ਹੁੰਦਾ ਤਾਂ ਹਰ ਕੋਈ ਲੈ ਲੈਂਦਾ, ਕੈਂਪਾਂ ਦੇ ਵਿੱਚ ਖੂਨ ਲਿਆ ਜਾਂਦਾ, ਪਰ ਜਦੋਂ ਸਾਨੂੰ ਕੋਈ ਜ਼ਰੂਰਤ ਹੁੰਦੀ ਆ ਉਦੋਂ ਖੂਨ ਨਹੀਂ ਮਿਲਦਾ ਸਾਨੂੰ।
ਸਾਡੇ ਦੇਸ਼ ਦੇ ਵਿੱਚ ਪ੍ਰੋਬਲਮ ਇਹ ਆਈ ਹੈ ਵੀ ਖੂਨ ਦੇਣ ਵਾਲੇ ਘੱਟ ਨੇ ਤੇ ਲੈਣ ਵਾਲੇ ਬਹੁਤ ਜ਼ਿਆਦਾ ਨੇ। ਜਿਹੜੇ ਵੀ ਬਲੱਡ ਬੈਂਕਸ ਦੇ ਵਿੱਚ ਬਲੱਡ ਪਿਆ ਹੁੰਦਾ ਹੈ, ਅਕਸਰ ਕਰਕੇ ਅਸੀਂ ਵਰਤਦੇ ਹਾਂ ਜਾਂ ਤਾਂ ਜਿਹੜੀਆਂ ਪ੍ਰੈਗਨੈਂਟ ਮਾਵਾਂ ਹੁੰਦੀਆਂ ਨੇ, ਜਿਹੜੀਆਂ ਜਿਨ੍ਹਾਂ ਦਾ ਖੂਨ ਘੱਟ ਹੁੰਦਾ ਹੈ, ਜਾਂ ਫਿਰ ਕੋਈ ਐਕਸੀਡੈਂਟ ਦਾ ਕੋਈ ਵਿਕਟਿਮ ਆ ਗਿਆ, ਜਾਂ ਕੋਈ ਕੈਂਸਰ ਦਾ ਪੇਸ਼ੈਂਟ ਹੈ ਜਾਂ ਡਾਇਲਿਸਿਸ ਹੈ। ਤੇ ਇਹਦੇ ਵਿੱਚ ਕਈ ਵਾਰੀ ਪੇਸ਼ੈਂਟ ਨੂੰ ਇੱਕ ਤੋਂ ਵੱਧ ਯੂਨਿਟ ਦੀ ਲੋੜ ਹੁੰਦੀ ਹੈ, ਪਰ ਜਿਹੜਾ ਡੋਨਰ ਇੱਕ ਵਾਰੀ ਬਲੱਡ ਦੇ ਚੁੱਕਾ, ਉਹ ਅਗਲੇ ਤਿੰਨ ਮਹੀਨੇ ਤੱਕ ਬਲੱਡ ਦੇ ਦੇ ਨਹੀਂ ਸਕਦਾ। ਤੇ ਜਿਵੇਂ ਜਿਵੇਂ ਸਾਡੇ ਦੇਸ਼ ਦੇ ਵਿੱਚ ਦਾਨੀਆਂ ਦੀ ਗਿਣਤੀ ਵੱਧ ਜੂਗੀ, ਉਦਾਂ ਉਦਾਂ ਸਾਡੀ ਇਹ ਪ੍ਰੋਬਲਮ ਵੀ ਘੱਟ ਜਾਊਗੀ।